ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਯੋਗ ਅਗਵਾਈ ਵਿੱਚ ਪੂਰੇ ਪੰਜਾਬ ਅੰਦਰ ਲਗਾਤਾਰ ਵਿਕਾਸ ਕਾਰਜ ਜਾਰੀ ਹਨ ਅਤੇ ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਵੀ ਬਿਨਾਂ ਕਿਸੇ ਭੇਦਭਾਵ ਦੇ ਸੰਪੂਰਨ ਵਿਕਾਸ ਕਾਰਜ ਕੀਤੇ ਜਾ ਰਹੇ ਹਨ। ਵਿਧਾਨ ਸਭਾ ਹਲਕਾ ਭੋਆ ਅੰਦਰ ਸੜਕਾਂ ਦੀ ਨੁਹਾਰ ਬਦਲਣ ਦੇ ਲਈ ਚੁਹੱਤਰ ਰੋਡ ਦਾ ਨਵ ਨਿਰਮਾਣ ਕੀਤਾ ਜਾ ਰਿਹਾ ਹੈ। ਅੱਜ ਸ਼ੇਰਪੁਰ ਨਜ਼ਦੀਕ ਜਿਸ ਰੋਡ ਦਾ ਉਦਘਾਟਨ ਕੀਤਾ ਗਿਆ ਹੈ, ਇਸ ਤੇ ਤਿੰਨ ਦਸ਼ਮਲਵ ਪੰਜ ਅੱਠ ਕਰੋੜ ਰੁਪਏ ਖਰਚ ਕੀਤੇ ਜਾਣੇ ਹਨ। ਲੋਕਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਇਹ ਪ੍ਰਗਟਾਵਾ ਸ੍ਰੀ ਲਾਲ ਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਨੇ ਅੱਜ ਵਿਧਾਨ ਸਭਾ ਹਲਕਾ ਭੋਆ ਦੇ ਪਿੰਡ ਸ਼ੇਰਪੁਰ ਨਜ਼ਦੀਕ ਸ਼ੇਰਪੁਰ, ਪੰਜੋੜ, ਫੁੱਲਪਿਆਰਾ, ਸੁਜਾਨਪੁਰ ਮਾਰਗ ਦੇ ਨਿਰਮਾਣ ਕਾਰਜ ਦਾ ਉਦਘਾਟਨ ਕਰਨ।
ਅ, ਬਿਲਕੁਲ, ਇੱਕ ਵਾਰ ਮੈਂ ਫਿਰ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰੀ ਵਿਧਾਨ ਸਭਾ ਹਲਕਾ ਭੋਆ ਦੇ ਅ, ਪਿੰਡਾਂ ਦੇ ਅੰਦਰ ਜਿਹੜੇ ਲਿੰਕ ਰੋਡ ਸਨ, ਮੈਂ ਪਹਿਲਾਂ ਕਲੀਅਰ ਕਰ ਚੁੱਕਿਆ ਕਿ ਚੁਹੱਤਰ ਰੋਡ ਜਿਨ੍ਹਾਂ ਦਾ ਸਿਲਸਿਲੇਵਾਰ ਹਰ ਰੋਜ਼ ਉਦਘਾਟਨ ਕੀਤਾ ਜਾ ਰਿਹਾ। ਸੋ ਅੱਜ ਮੈਂ ਅ, ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਜੀ ਦਾ, ਜਿਨ੍ਹਾਂ ਨੇ ਵੱਡੀ ਅ, ਰਕਮ ਦੇ ਕੇ ਸਾਨੂੰ ਅ, ਮੇਰੇ ਹਲਕੇ ਦੇ ਰੋਡਾਂ ਦੀ ਰਿਪੇਅਰ ਦਾ ਕੰਮ ਜਿਹੜਾ ਹੈ ਉਹ ਆਰੰਭ ਕਰਾਇਆ। ਸੋ ਅੱਜ ਅ, ਪਿੰਡ ਸ਼ੇਰਪੁਰ ਵਿਖੇ ਅ, ਜਿਹੜਾ ਉਦਘਾਟਨ ਕੀਤਾ ਗਿਆ, ਸ਼ੇਰਪੁਰ ਤੋਂ ਲੈ ਕੇ ਵਾਇਆ ਪੰਜੋੜ, ਫੂਲ ਪਿਆਰਾ ਤੇ ਅਪ ਟੂ ਸੁਜਾਨਪੁਰ, ਇਹ ਲਗਭਗ ਸਾਢੇ ਛੇ ਕਿਲੋਮੀਟਰ ਜਿਹੜਾ ਰੋਡ ਹੈ, ਅ, ਅਠਾਰਾਂ ਫੁੱਟ ਚੌੜਾ ਇਹਨੇ ਬਣਨਾ ਔਰ ਤਿੰਨ ਕਰੋੜ ਅਠਵੰਜਾ ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਵਧੀਆ ਅ, ਸ਼ਾਨਦਾਰ ਰੋਡ ਜਿਹੜਾ ਬਣਾ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ। ਸੋ ਲੰਬੇ ਅਰਸੇ ਤੋਂ ਬਾਅਦ ਮੈਨੂੰ ਇੱਥੇ ਆ ਕੇ ਪਤਾ ਲੱਗਾ ਵੀ ਇਹ ਰੋਡ ਪੱਚੀ ਸਾਲਾਂ ਦੇ ਵਕਫੇ ਤੋਂ ਬਾਅਦ ਬਣਨ ਲੱਗਾ। ਤੁਸੀਂ ਅੰਦਾਜ਼ਾ ਕਰੋ, ਪੱਚੀ ਸਾਲਾਂ ਦੇ ਵਿੱਚ ਪੰਜ ਪੰਚਾਇਤਾਂ ਚਲੇ ਗਈਆਂ ਤੇ ਪੰਜ ਸਰਕਾਰਾਂ ਚਲੇ ਗਈਆਂ, ਤੇ ਖਾਸ ਕਰਕੇ ਜਿਹੜਾ ਸਾਡਾ ਪਿਛਲਾ ਚੌਧਰੀ ਸੀਗਾ, ਸਾਡਾ ਐਮਐਲਏ ਸਾਹਿਬ, ਉਹਦਾ ਰਸਤਾ ਹੀ ਇਹ ਸੀਗਾ। ਉਹ ਦਿਨ ਦੇ ਤਿੰਨ ਤਿੰਨ ਚਾਰ ਚਾਰ ਵਾਰਾਂ ਇੱਥੋਂ ਹੀ ਲੰਘਦਾ ਸੀ, ਪਰ ਕਿਸੇ ਨੇ ਇਸ ਰੋਡ ਵਾਲੇ ਪਾਸੇ ਧਿਆਨ ਨਹੀਂ ਦਿੱਤਾ। ਸੋ ਪਹਿਲੋਂ ਅ, ਮਲਕਪੁਰ, ਸ਼ੇਰਪੁਰ, ਬਣੀ ਲੋਧੀ ਅਪ ਟੂ ਕਥਲੌਰ ਬਣਾਇਆ ਪੰਦਰਾਂ ਕਰੋੜ ਰੁਪਏ ਦੀ ਲਾਗਤ ਦਾ ਰੋਡ, ਤੇ ਹੁਣ ਅ, ਮੈਂ ਸਮਝਦਾ ਵੀ ਉਹਨਾਂ ਨੂੰ ਆਉਣ ਜਾਣ ਦੀ ਦਿੱਕਤ ਹੁੰਦੀ ਆ, ਉਹ ਥੋੜਾ ਈਜ਼ੀ ਆ ਜਾਇਆ ਕਰਨ। ਅੱਜ ਫੇਰ ਜਿਹੜਾ ਸਾਢੇ ਤਿੰਨ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਰੋਡ ਦਾ ਅ, ਅੱਜ ਉਦਘਾਟਨ ਕੀਤਾ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਅ, ਇਸ ਮੁਬਾਰਕ ਮੌਕੇ ਦੇ ਉੱਤੇ ਅ, ਇਹ ਜ਼ਰੂਰ ਅ, ਕਵਾਂਗਾ ਕਿ ਮਾਨ ਸਾਹਿਬ ਦੀ ਸਰਕਾਰ ਜਿਹੜੀ ਬਿਲਕੁਲ ਪੱਬਾਂ ਭਾਰ ਹੋ ਕੇ ਪੰਜਾਬ ਦੀ ਡਿਵੈਲਪਮੈਂਟ ਲਈ ਲੱਗੀ ਆ, ਪੰਜਾਬ ਦੀ ਤਰੱਕੀ ਲਈ ਲੱਗੀ ਆ। ਸੋ ਅੱਜ ਇਸ ਰੋਡ ਦੇ ਬਣਨ ਦੇ ਨਾਲ ਇੱਕ ਵੱਡੀ ਰਾਹਤ ਜਿਹੜੀ ਆ ਉਹ ਇਸ ਇਲਾਕੇ ਦੇ ਲੋਕਾਂ ਨੂੰ ਮਿਲੇਗੀ। ਤੋਂ ਮੈਂ ਮੈਨੂੰ ਤਿੰਨ ਚਾਰ ਦਿਨ ਪਹਿਲਾਂ ਇੱਕ ਸਕੂਲ ਦੇ ਪ੍ਰਿੰਸੀਪਲ ਮਿਲੇ ਨੇ ਮੈਡਮ ਸੁਜਾਨਪੁਰ ਤੋਂ। ਉਹਨਾਂ ਨੇ ਕਿਹਾ ਸੀਗਾ ਵੀ ਸਾਡੇ ਅ, ਬੱਚਿਆਂ ਦੀ ਐਡਮਿਸ਼ਨ 'ਚ ਫਰਕ ਪੈ ਰਿਹਾ ਕਿਉਂਕਿ ਬੱਸਾਂ ਨਹੀਂ ਆ ਰਹੀਆਂ ਅ, ਰੋਡ ਖਰਾਬ ਹੋਣ ਕਰਕੇ। ਤੋਂ ਉਹ ਸਾਰੇ ਲੋਕਾਂ ਦੀਆਂ ਦੁਆਵਾਂ ਆਸ਼ੀਰਵਾਦ ਕਰਕੇ ਅੱਜ ਇਸ ਸੜਕ ਦਾ ਉਦਘਾਟਨ ਕੀਤਾ। ਸੋ ਬਹੁਤ ਜਲਦੀ ਇਹਨੂੰ ਬਣਾ ਕੇ ਅ, ਲੋਕਾਂ ਨੂੰ ਸਮਰਪਿਤ ਕਰਾਂਗੇ। ਤੇ ਮੈਂ ਫਿਰ ਇੱਕ ਵਾਰ ਜਿਨ੍ਹਾਂ ਨੇ ਅ, ਕੰਮ ਲਿਆ, ਮੈਂ ਠੇਕੇਦਾਰ ਸਾਹਿਬ ਨੂੰ ਵੀ ਅ, ਜਿਹੜੀ ਇਹ ਅਪੀਲ ਕਰਾਂਗਾ ਕਿ ਅ, ਸਾਡੀ ਕੋਈ ਭਿਆਲੀ ਨਹੀਂ ਇਹਨਾਂ ਪੈਸਿਆਂ ਦੇ ਵਿੱਚ, ਸਾਡੀ ਭਿਆਲੀ ਇਸ ਸੜਕ ਨੂੰ ਚੰਗਾ ਬਣਾਉਣ ਦੇ ਲਈ ਆ। ਸੋ ਸਾਰੇ ਅਫਸਰਾਂ ਨੂੰ ਅ, ਇਸ ਗੱਲ ਦੀ ਹਦਾਇਤ ਆ ਵੀ ਵਧੀਆ ਸੜਕ ਬਣੇ ਤਾਂ ਜੋ ਲੋਕ ਇਹਨੂੰ ਯਾਦ ਰੱਖਣ ਵੀ ਕੋਈ ਚੰਗਾ ਕੰਮ ਕਰਕੇ ਗਿਆ। ਸੋ ਸਭ ਨੂੰ ਬਹੁਤ ਬਹੁਤ ਮੁਬਾਰਕਾਂ।